ਬਦਲੇਗਾ ਹਾਲਾਤ।
ਕਾਂਗਰਸ ਪਾਰਟੀ, ਮੈਡਮ ਯਾਮਿਨੀ ਗੋਮਰ ਜਿੱਤੇਗਾ, ਜਿੱਤੇਗਾ।
ਸ਼੍ਰੀ ਅਸ਼ਵਨੀ ਵੈਦ ਜੀ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਸਵਾਗਤ। ਹੁਣ ਸਾਰੇ ਸਾਥੀਆਂ ਨੇ ਅਸੀਂ ਆਪਣੇ ਉਮੀਦਵਾਰ
ਕਾਫੀ ਸਾਡੀਆਂ ਮੀਟਿੰਗ, ਸਾਡੀਆਂ ਸਭਾਵਾਂ ਹੋਈਆਂ ਤੇ ਕੱਲ ਤੋਂ ਅਸੀਂ ਰੋਡ ਸ਼ੋਅ ਸਟਾਰਟ ਕੀਤੇ। ਕੱਲ ਦੋ ਰੋਡ ਸ਼ੋਅ ਹੋਏ ਸਾਡੇ। ਹੁਸ਼ਿਆਰਪੁਰ ਤੋਂ ਪਹਿਲਾ ਰੋਡ ਸ਼ੋਅ ਸਟਾਰਟ ਕੀਤਾ ਅਸੀਂ, ਉਸ ਤੋਂ ਬਾਅਦ ਫਗਵਾੜਾ ਕੀਤਾ ਤੇ ਅੱਜ ਇਹ ਸਾਡਾ ਤੀਸਰਾ ਰੋਡ ਸ਼ੋਅ ਦੀ ਤਿਆਰੀ ਹੈ। ਹੁਣ ਅਸੀਂ ਬਾਜ਼ਾਰ ਤੋਂ ਚੱਲਾਂਗੇ ਤੇ ਇੰਨੀ ਗਰਮੀ 'ਚ ਵੀ ਇੰਨੀ ਗਿਣਤੀ 'ਚ ਇੱਥੇ ਤੁਹਾਡੇ ਸਾਹਮਣੇ ਲੋਕ ਸ਼ਾਮਿਲ ਹੋਏ ਆ, ਜਿਹਦੇ ਵਿੱਚ ਮਹਿਲਾਵਾਂ ਵੀ ਕਾਫੀ ਗਿਣਤੀ 'ਚ ਆਈਆਂ ਨੇ। ਤੇ ਅੱਜ ਇੱਕ ਇਹ ਆਵਾਜ਼ ਤੁਸੀਂ ਸਮਝ ਲਓ ਕਿ ਇੱਕ ਆਵਾਜ਼ ਆਈ ਹੈ ਇਹ ਲੋਕਾਂ ਵੱਲੋਂ ਕਿ ਉਹ ਬਦਲਾਵ ਨੂੰ, ਦੇਸ਼ ਦੇ ਜਿਹੜੇ ਹਾਲਾਤ ਆ ਉਹਨੂੰ ਬਦਲਣ ਲਈ ਸੜਕਾਂ ਤੇ ਉਤਰ ਗਏ ਆ ਤੇ ਉਹ ਮੰਨਦੇ ਆ ਕਿ ਸਿਰਫ ਕਾਂਗਰਸ ਹੈ ਜੋ ਇਹ ਅੱਜ ਦੇਸ਼ ਦੇ ਹਾਲਾਤ ਬਦਲ ਸਕਦੀ ਹੈ। ਸਾਰਿਆਂ ਨੂੰ ਹੀ, ਦੇਖਣ ਵਾਲਿਆਂ ਨੂੰ, ਸ਼ਰੋਤਾ ਨੂੰ ਹੱਥ ਜੋੜ ਕੇ ਇਹੀ ਅਪੀਲ ਕਰਦੀ ਹਾਂ ਕਿ ਇੱਕ ਬਹੁਤ ਵੱਡੀ ਲੜਾਈ ਲੜ ਰਹੇ ਹਾਂ ਅਸੀਂ ਬੀਜੇਪੀ ਦੇ ਖਿਲਾਫ, ਸਾਡੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਦੇ ਲਈ, ਸਾਡੇ ਕਨਸਟੀਟਿਊਸ਼ਨ ਨੂੰ ਬਚਾਉਣ ਦੇ ਲਈ, ਸਾਡੇ ਹੱਕਾਂ ਨੂੰ ਬਚਾਉਣ ਦੇ ਲਈ। ਤਾਂ ਇਸ ਕਰਕੇ ਬੇਨਤੀ ਇਹੀ ਹੈ ਕਿ ਸਾਰੇ ਮਿਲ ਜੁਲ ਕੇ ਸਾਡਾ ਸਾਥ ਦਿਓ। ਇੱਕ ਵਾਰੀ ਫੇਰ ਕਾਂਗਰਸ ਨੂੰ ਦੇਸ਼ ਦੀ ਜ਼ਰੂਰਤ ਹੈ, ਦੇਸ਼ ਦੀ ਆਵਾਜ਼ ਬਣਾਓ। ਬਹੁਤ ਬਹੁਤ ਸ਼ੁਕਰੀਆ।
ਅੱਜ ਸਾਡੇ ਬਹੁਤ ਸੂਝਵਾਨ, ਪੜ੍ਹੇ ਲਿਖੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ ਮੈਡਮ ਯਾਮਿਨੀ ਗੋਮਰ ਜੀ ਅੱਜ ਵਾਲਮੀਕਨ ਚੌਂਕ ਦੇ ਵਿੱਚ ਪਹੁੰਚੇ, ਜਿੱਥੇ ਅਸੀਂ ਸਾਰਿਆਂ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਪਰਮਾਤਮਾ ਵਾਲਮੀਕੀ ਦੇ ਚਰਨਾਂ 'ਚ ਅਰਦਾਸ ਕੀਤੀ ਆ ਕਿ ਸਾਡੇ ਮੈਡਮ ਯਾਮਿਨੀ ਗੋਮਰ ਜੀ, ਜਿਹੜੇ ਬਹੁਤ ਇਮਾਨਦਾਰ ਪਰਿਵਾਰ ਨਾਲ ਸੰਬੰਧਿਤ ਆ, ਸਾਡੇ ਮੈਡਮ ਇੰਦੂ ਬਾਲਾ ਜੀ ਔਰ ਸਾਡੇ ਵੀਰ ਰਣਜੋਤ ਜੀ ਔਰ ਨਾਲ ਦੀ ਨਾਲ ਸਾਡੀ ਜਿਹੜੀ ਮਹਿਲਾ ਕਾਂਗਰਸ ਆ, ਮੰਗਲੇਸ਼ ਜੱਜ ਜੀ ਆ, ਸਾਰੇ ਇੱਥੇ ਪਹੁੰਚੇ ਆ। ਅਸੀਂ ਸਾਰਿਆਂ ਦਾ ਸਵਾਗਤ ਕੀਤਾ ਤੇ ਉਮੀਦ ਕਰਦੇ ਆ ਕਿ ਕਾਂਗਰਸ ਦੇ ਕੈਂਡੀਡੇਟ ਯਾਮਿਨੀ ਗੋਮਰ ਜੀ ਵੱਡੀ ਲੀਡ ਦੇ ਨਾਲ ਇੱਥੋਂ ਜਿੱਤਣਗੇ। ਪ੍ਰਭੂ ਵਾਲਮੀਕ ਸ਼ਕਤੀ।
ਮੈਂ ਰਵਿੰਦਰ ਸਿੰਘ, ਬਲਾਕ ਪ੍ਰਧਾਨ ਮੁਕੇਰੀਆਂ। ਮੈਂ ਸਾਰੇ ਆਪਣੇ ਕਾਂਸਟੀਚੁਐਂਸੀ ਦੇ ਵਰਕਰਾਂ ਦਾ, ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਛੋਟੇ ਜਿਹੇ ਸੱਦੇ ਤੇ ਸਾਰੇ ਇੰਨੀ ਗਰਮੀ ਦੇ ਵਿੱਚ ਇੱਥੇ ਹਾਜ਼ਰ ਹੋਏ। ਮੈਂ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ।
ਦੇ ਰੂਪ ਦੇ ਵਿੱਚ ਆਪਣਾ ਮਤਦਾਨ ਪਾ ਕੇ ਇਹ ਅਸੀਂ ਆਪਣਾ ਭਵਿੱਖ, ਆਪਣੇ ਬੱਚਿਆਂ ਦਾ ਭਵਿੱਖ ਤੇ ਆਪਣੇ ਦੇਸ਼ ਦਾ, ਆਪਣੇ ਸੰਵਿਧਾਨ ਨੂੰ ਬਚਾਉਣ ਲਈ ਲੜ ਰਹੇ ਹਾਂ। ਇਹ ਸਾਨੂੰ ਸਾਰਿਆਂ ਨੂੰ ਬਾਰ-ਬਾਰ ਆਪਣੇ ਆਪ ਨੂੰ ਯਾਦ ਦਿਲਾਣਾ ਪੈਣਾ, ਤਾਂ ਜਿੱਥੇ ਤੱਕ ਆਵਾਜ਼ ਲੈ ਕੇ ਜਾ ਸਕਦੇ ਹਾਂ, ਉੱਥੇ ਤੱਕ ਲੈ ਕੇ ਜਾਣੀ ਪੈਣੀ ਹੈ ਕਿ ਜੇ ਇੱਕ ਵਾਰੀ ਹੋਰ ਬੀਜੇਪੀ ਨੂੰ ਮੌਕਾ ਮਿਲ ਗਿਆ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਦਾ, ਤੇ ਸਾਡਾ ਸੰਵਿਧਾਨ ਖਤਮ ਕਰ ਦਿੱਤਾ ਜਾਏਗਾ। ਤਾਂ ਇਹ ਇਲੈਕਸ਼ਨ ਸਾਡੇ ਦੇਸ਼ ਦੀਆਂ ਆਖਰੀ ਇਲੈਕਸ਼ਨਸ ਹੋਣਗੀਆਂ। ਸਭ ਤੋਂ ਵੱਡਾ ਹੱਕ ਸਾਡਾ ਵੋਟ ਪਾਉਣ ਦਾ ਤੇ ਆਪਣੀ ਪਸੰਦ ਦੀ ਸਰਕਾਰ ਚੁਣਨ ਦਾ ਸਾਡੇ ਕੋਲੋਂ ਲੈ ਲਿੱਤਾ ਜਾਏਗਾ।